ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਹਜੂਰ ਮਹਾਰਾਜ ਪਿਆਰੇ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਜਗਰਾਉਂ ਵਾਲਿਆਂ ਦੀ ਜਨਮ ਸਾਖੀ ਸੁਣਾਉਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਧਾਰਨਾ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਇੱਕੋ ਸਤਿਗੁਰ ਜਾਗਤਾ, ਹੋਰ ਜਗ ਸੁੱਤਾ ਮੋਹਿ ਪਿਆਸ। ਸਾਖੀ ਭਾਈ ਸੁੱਚਾ ਸਿੰਘ ਦੀ। ਭਾਈ ਸੁੱਚਾ ਸਿੰਘ ਕਾਲਖ ਇਸ ਸਮੇਂ ਵਿੱਚ ਹੀ ਕਲਕੱਤੇ ਤੋਂ ਨਾਲ ਆਇਆ ਸੀ। ਦੀਵਾਨ ਵਿੱਚ ਇਸਨੇ ਬਾਬਾ ਜੀ ਦੇ ਬਚਨ ਸੁਣੇ। ਬਾਬਾ ਜੀ ਨੇ ਪੰਕਤੀ ਪੜ੍ਹੀ। ਬਿਨਵੰਤ ਨਾਨਕ ਸਦਾ ਜਾਗੇ, ਹਰ ਦਾਸ ਸੰਤ ਪਿਆਰੇ। ਇੱਕੋ ਸਤਿਗੁਰ ਜਾਗਤਾ, ਹੋਰ ਜਗ ਸੁੱਤਾ ਮੋਹਿ ਪਿਆਸ। ਸਤਿਗੁਰ ਸੇਵਨ ਜਾਗਨ, ਸੇ ਜੋ ਰਤੇ ਸਚ ਨਾਮ ਗੁਣ ਤਾਸ। ਜਾਂ ਤਾਂ ਸਤਿਗੁਰ ਜਾਗਦਾ ਹੈ ਜਾਂ ਸਤਿਗੁਰ ਦੀ ਸੇਵਾ ਕਰਨ ਵਾਲੇ ਜਾਗਦੇ ਹਨ ਅਤੇ ਰੱਬ ਦੇ ਪਿਆਰੇ ਜਾਗਦੇ ਹਨ। ਇਹ ਬਚਨ ਸੁਣ ਕੇ ਸੁੱਚਾ ਸਿੰਘ ਕਾਲਖ ਨੂੰ ਫੁਰਨਾ ਬਣ ਗਿਆ ਕਿ ਬਾਬਾ ਜੀ ਸਤਿਗੁਰ ਦੀ ਸੇਵਾ ਕਰਦੇ ਹਨ ਅਤੇ ਸੰਤ ਵੀ ਪੂਰੇ ਹਨ। ਦੇਖੀਏ ਭਲਾ ਜੋ ਇਹ ਬਚਨ ਕਰਦੇ ਹਨ, ਇਹ ਬਾਬਾ ਜੀ ਉੱਪਰ ਢੁਕਦੇ ਹਨ। ਸੁੱਚਾ ਸਿੰਘ ਤੇ ਭਾਨ ਸਿੰਘ ਦੋਨਾਂ ਨੇ ਪਹਿਰੇ ਦੀ ਡਿਊਟੀ ਸਾਂਭ ਲਈ। ਇਹਨਾਂ ਨੂੰ 2 ਦਿਨ 2 ਰਾਤਾਂ ਵੇਖਦਿਆਂ ਨੂੰ ਹੋ ਗਏ, ਪਰ ਬਾਬਾ ਜੀ ਕਿਸੇ ਸਮੇਂ ਵੀ ਸੁੱਤੇ ਨਜ਼ਰ ਨਾ ਆਏ।
ਤੀਸਰੀ ਰਾਤ ਪਹਿਰਾ ਦਿੰਦੇ ਭਾਨ ਸਿੰਘ ਕਹਿੰਦਾ, ਮੈਨੂੰ ਤਾਂ ਨੀਂਦ ਨੇ ਘੇਰ ਲਿਆ ਹੈ, ਮੈਂ ਤਾਂ ਸੌਂਦਾ ਹਾਂ। ਸੁੱਚਾ ਸਿੰਘ ਕਹਿੰਦਾ, ਤੂੰ ਸੌਂ ਜਾ, ਮੈਂ ਤਾਂ ਪੂਰੀ ਪਰਖ ਕਰਨੀ ਹੈ, ਮੈਂ ਤਾਂ ਜਾਗ ਕੇ ਪਹਿਰਾ ਦੇਵਾਂਗਾ, ਨਾਲੇ ਦੇਖਾਂਗਾ ਕਿ ਬਾਬਾ ਜੀ ਸੌਂਦੇ ਹਨ ਕਿ ਨਹੀਂ। ਭਾਨ ਸਿੰਘ ਤਾਂ ਪੈ ਗਿਆ। ਸੁੱਚਾ ਸਿੰਘ ਪਹਿਰਾ ਦਿੰਦਾ ਦਿੰਦਾ ਬਾਬਾ ਜੀ ਵੱਲ ਵੇਖਦਾ 12 ਕੁ ਵਜੇ ਇੱਕ ਦਰਵਾਜ਼ੇ ਦੇ ਖੂੰਜੇ ਖੜ੍ਹਾ ਖੜ੍ਹਾ ਬੈਠ ਕੇ ਸੌਂ ਗਿਆ। ਬਾਬਾ ਜੀ ਨੇ ਹੌਲੀ ਜਿਹੀ ਆ ਕੇ ਇਸ ਦਾ ਕੰਨ ਮਰੋੜ ਦਿੱਤਾ ਤਾਂ ਇਸ ਦੀ ਡਰ ਨਾਲ ਚੀਕ ਨਿਕਲ ਗਈ। ਇਸ ਦੀ ਆਵਾਜ਼ ਸੁਣ ਕੇ ਭਾਨ ਸਿੰਘ ਵੀ ਜਾਗ ਖੁੱਲ੍ਹ ਗਈ ਤੇ ਕੀ ਦੇਖਦੇ ਹਨ ਕਿ ਬਾਬਾ ਜੀ ਸਾਹਮਣੇ ਖੜ੍ਹੇ ਹਨ ਅਤੇ ਬਚਨ ਕੀਤਾ, ਕਿਉਂ ਦੇਖਿਆ ਨਜ਼ਾਰਾ? ਸਾਨੂੰ ਸੁੱਤਿਆਂ ਨੂੰ ਫੜਦੇ ਫੜਦੇ ਆਪ ਫੜੇ ਗਏ, ਸੁੱਤੇ ਫੜੇ ਗਏ। ਇਹਨਾਂ ਨੇ ਹੱਥ ਬੰਨ੍ਹ ਕੇ ਬਾਬਾ ਜੀ ਪਾਸੋਂ ਮਾਫ਼ੀ ਮੰਗੀ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਾਖੀ ਮਰਦਾਨੇ ਕੇ ਜੱਸਾ ਪਾਲਾ ਸਿੰਘ ਦੀ। ਬਾਬਾ ਜੀ ਸ੍ਰੀ ਪਟਨਾ ਸਾਹਿਬ ਗੁਰੂ ਕੇ ਬਾਗ ਵਿਖੇ ਬਾਹਰ ਠਹਿਰੇ ਸਨ। ਕੀਰਤਨ ਸ੍ਰੀ ਤਖਤ ਸਾਹਿਬ ਹੁੰਦਾ ਸੀ। ਇੱਥੇ ਦੋਵੇਂ ਸਕੇ ਭਰਾ ਭਾਈ ਜੱਸਾ ਅਤੇ ਭਾਈ ਪਾਲਾ ਕੀਰਤਨ ਕਰਦੇ ਸਨ। ਤਾਂ ਇੱਕ ਦਿਨ ਇਹਨਾਂ ਨੇ ਬਾਹਰ ਗੁਰੂ ਕੇ ਬਾਗ ਵਿੱਚ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ, ਅਸੀਂ ਆਪ ਜੀ ਦੀ ਸੋਭਾ ਸੁਣਦੇ ਹੁੰਦੇ ਸੀ, ਪਰ ਦਰਸ਼ਨ ਨਹੀਂ ਸੀ ਹੋਏ। ਆਪ ਜੀ ਦੀ ਬੜੀ ਕਿਰਪਾ ਹੋਈ, ਆਪ ਜੀ ਨੇ ਇੱਥੇ ਆ ਕੇ ਦਰਸ਼ਨ ਦਿੱਤੇ। ਆਪ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਅਤੇ ਦਰਸ਼ਨ ਕਰਕੇ ਨਿਹਾਲ ਹੋ ਗਏ। ਤਾਂ ਅੰਤਰਜਾਮੀ ਬਾਬਾ ਜੀ ਕਹਿਣ ਲੱਗੇ, ਨਿਹਾਲ ਤਾਂ ਹੋ ਗਏ, ਪਰ ਜਿਹੜਾ ਮਨ ਵਿੱਚ ਫੁਰਨਾ ਲੈ ਕੇ ਆਏ ਹੋ ਉਹ ਦੱਸੋ। ਤਾਂ ਭਾਈ ਜੱਸਾ ਸਿੰਘ ਜੀ ਕਹਿਣ ਲੱਗੇ ਕਿ ਫੁਰਨਾ ਅਸੀਂ ਇਹ ਲੈ ਕੇ ਆਏ ਹਾਂ, ਆਪ ਜੀ ਅੱਗੇ ਇਹ ਬੇਨਤੀ ਹੈ ਕਿ ਜੋ ਮੇਰਾ ਛੋਟਾ ਭਰਾ ਪਾਲਾ ਹੈ, ਇਸ ਦੀ ਸ਼ਾਦੀ ਹੋਈ ਨੂੰ ਕਈ ਸਾਲ ਹੋ ਗਏ, ਪਰ ਅਜੇ ਤੱਕ ਪੁੱਤ ਦਾ ਮੂੰਹ ਨਹੀਂ ਦੇਖਿਆ। ਆਪ ਕਹਿਣ ਲੱਗੇ, ਰਾਤ ਕਿੰਨੀਆਂ ਅੱਡੀਆਂ ਚੱਕ ਚੱਕ ਕੇ ਅਰਦਾਸਾਂ ਕਰਦਾ ਸੀ ਤੇ ਕਿੰਨਿਆਂ ਨੂੰ ਪੁੱਤ ਵੰਡੀ ਜਾਂਦਾ ਸੀ, ਇੱਕ ਪੁੱਤਰ ਆਪਣੇ ਲਈ ਵੀ ਰੱਖ ਲੈਣਾ ਸੀ। ਤਾਂ ਜੱਸਾ ਕਹਿਣ ਲੱਗਾ, ਬਾਬਾ ਜੀ, ਸਾਡੀਆਂ ਅਰਦਾਸਾਂ ਕਿੱਥੇ ਮਨਜ਼ੂਰ ਹੁੰਦੀਆਂ ਹਨ, ਆਪ ਜੀ ਕਿਰਪਾ ਕਰੋ। ਤਾਂ ਬਾਬਾ ਜੀ ਕਹਿਣ ਲੱਗੇ, ਗੁਰੂ ਘਰ ਵਿੱਚ ਤਾਂ ਕੋਈ ਕਮੀ ਨਹੀਂ ਹੈ, ਕਮੀ ਇਨਸਾਨ ਵਿੱਚ ਹੀ ਹੈ। ਗੁਰੂ ਤਾਂ ਸਭ ਦੀਆਂ ਆਸਾਂ ਪੂਰੀਆਂ ਕਰਦਾ ਹੈ ਅਤੇ ਦਾਤਾਂ ਵੰਡਦਾ ਹੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ। ਜੋ ਸ਼ਰਧਾ ਦੀ ਲੋੜ ਹੈ, ਸੱਚੇ ਦਿਲ ਨਾਲ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕੀਰਤਨ ਕਰਿਆ ਕਰੋ, ਫਿਰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਮਾਇਆ ਅਤੇ ਪਦਾਰਥਾਂ ਨੂੰ ਮੁੱਖ ਨਹੀਂ ਰੱਖਣਾ, ਗੁਰੂ ਦੀ ਡਿਊਟੀ ਨੂੰ ਮੁੱਖ ਰੱਖਣਾ ਹੈ। ਸ਼ਰਧਾ ਭਾਵਨਾ ਨਾਲ ਸ੍ਰੀ ਤਖਤ ਸਾਹਿਬ ਤੇ ਗੁਰੂ ਸਾਹਿਬ ਨੂੰ ਕੀਰਤਨ ਸੁਣਾਇਆ ਕਰੋ, ਗੁਰੂ ਕਿਰਪਾ ਕਰੇਗਾ। ਇਤਨੇ ਬਚਨ ਕਹਿ ਕੇ ਉਹਨਾਂ ਨੂੰ ਪ੍ਰਸ਼ਾਦ ਦੇ ਕੇ ਤੋਰ ਦਿੱਤਾ। ਫਿਰ 2 ਸਾਲ ਬਾਅਦ ਇਹ ਬਾਬਾ ਜੀ ਨੂੰ ਬਠਿੰਡੇ ਜ਼ਿਲ੍ਹੇ ਕਿਲ੍ਹੇ ਵਿੱਚ ਦੀਵਾਨ ਤੇ ਮਿਲੇ ਅਤੇ ਬੜੇ ਖੁਸ਼ ਹੋ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਦੀ ਕਿਰਪਾ ਹੋਈ ਹੈ ਕਿ ਪਾਲਾ ਦੇ ਘਰ ਲੜਕੇ ਨੇ ਜਨਮ ਲਿਆ ਹੈ। ਬਾਬਾ ਜੀ ਕਹਿਣ ਲੱਗੇ, ਗੁਰੂ ਦੀ ਬੜੀ ਕਿਰਪਾ ਹੋਈ ਹੈ, ਗੁਰੂ ਨੂੰ ਨਹੀਂ ਭੁੱਲਣਾ, ਗੁਰੂ ਜੀ ਨੂੰ ਹਾਜ਼ਰ ਜਾਣ ਕੇ ਕੀਰਤਨ ਕਰਿਆ ਕਰੋ। ਪੀਵੋ ਪਹਿਲ ਖੰਡੇ ਧਾਰ, ਹੁਏ ਜਨਮ ਸੁਹੇਲਾ। ਸਾਖੀ ਸਰਦਾਰ ਬਖਸ਼ੀ ਸਿੰਘ ਦੀ। ਇੱਕ ਦਿਨ ਸ਼ਾਮ ਦੇ ਦੀਵਾਨ ਵਿੱਚ ਬਾਬਾ ਜੀ ਨੇ ਸੰਗਤ ਵਿੱਚ ਦੱਸਿਆ ਕਿ ਭਾਈ, ਅਸੀਂ ਕੱਲ੍ਹ ਨੂੰ ਵਾਪਸ ਕਲਕੱਤੇ ਚਲੇ ਜਾਣਾ ਹੈ। ਸੰਗਤ ਨੇ ਬੇਨਤੀ ਕੀਤੀ, ਜੀ ਸਾਨੂੰ ਕੁਝ ਟਾਈਮ ਹੋਰ ਦਿਓ। ਬਾਬਾ ਜੀ ਕਹਿਣ ਲੱਗੇ, ਭਾਈ, ਜੇ ਕੁਝ ਪ੍ਰਾਣੀ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਣ ਤਾਂ ਟਾਈਮ ਦਿੱਤਾ ਜਾਵੇਗਾ, ਕਿਉਂਕਿ ਸਾਡਾ ਕੰਮ ਤਾਂ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੋੜਨਾ ਹੈ। ਕਈ ਕਹਿਣ ਲੱਗੇ, ਜੀ ਸਾਡਾ ਇੱਥੇ ਬਹੁਤਿਆਂ ਦਾ ਕੰਮ ਡਰਾਈਵਰੀ ਦਾ ਹੈ, ਸਾਡੀ ਯੂਨੀਅਨ ਦਾ ਪ੍ਰਧਾਨ ਬਖਸ਼ੀ ਸਿੰਘ ਹੈ, ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਸ਼ਰਾਬ ਪੀਂਦੇ ਹਾਂ। ਤੁਸੀਂ ਕਿਰਪਾ ਕਰਕੇ ਉਸ ਨੂੰ ਇਕੱਲੇ ਨੂੰ ਅੰਮ੍ਰਿਤ ਛਕਾ ਲਵੋ, ਅਸੀਂ ਸਾਰੇ ਉਸ ਦੇ ਨਾਲ ਛਕ ਲਵਾਂਗੇ। ਬਾਬਾ ਜੀ ਕਹਿੰਦੇ, ਉਹ ਕਿੱਥੇ ਹੈ? ਕਹਿੰਦੇ, ਜੀ ਉਹ ਆਪਣੀ ਕੋਠੀ ਹੀ ਵਿੱਚ ਰਹਿੰਦਾ ਹੈ। ਬਾਬਾ ਜੀ ਕਹਿੰਦੇ, ਤੁਸੀਂ ਇੱਕ ਵਾਰੀ ਉਸ ਨੂੰ ਸਾਡੇ ਸਾਹਮਣੇ ਲਿਆਵੋ, ਅਸੀਂ ਉਸ ਨੂੰ ਆਪ ਹੀ ਮਨਾ ਲਵਾਂਗੇ। ਪੰਜ ਸੱਤ ਬੰਦੇ ਰਲ ਕੇ ਬਖਸ਼ੀ ਸਿੰਘ ਪਾਸ ਪਹੁੰਚੇ ਤੇ ਕਹਿਣ ਲੱਗੇ, ਅਸੀਂ ਆਪ ਜੀ ਪਾਸ ਇੱਕ ਕੰਮ ਆਏ ਹਾਂ। ਤਾਂ ਇਹ ਕਹਿੰਦੇ, ਦੱਸੋ ਕੀ ਗੱਲ ਹੈ? ਇਹ ਕਹਿਣ ਲੱਗੇ ਕਿ ਨਾਨਕਸਰ ਵਾਲੇ ਸੰਤ ਆਏ ਹਨ, ਤਖਤ ਸਾਹਿਬ ਤੇ ਕੀਰਤਨ ਹੋ ਰਿਹਾ ਹੈ, ਉਹਨਾਂ ਦੇ ਰਾਗੀ ਬਹੁਤ ਸੋਹਣਾ ਕੀਰਤਨ ਕਰਦੇ ਹਨ ਅਤੇ ਸੰਤ ਵੀ ਬਹੁਤ ਸੋਹਣੇ ਬਚਨ ਕਰਦੇ ਹਨ, ਪਰ ਉਹ ਕੱਲ੍ਹ ਨੂੰ ਵਾਪਸ ਜਾ ਰਹੇ ਹਨ। ਜੇ ਤੁਸੀਂ ਸਾਡੇ ਨਾਲ ਚੱਲੋ ਤਾਂ ਆਪਾਂ ਬੇਨਤੀ ਕਰਕੇ ਕੁਝ ਦਿਨ ਹੋਰ ਲੈ ਲਈਏ। ਤਾਂ ਬਖਸ਼ੀ ਸਿੰਘ ਕਹਿੰਦਾ, ਚਲੋ ਮੈਂ ਤੁਹਾਡੇ ਨਾਲ ਚੱਲਦਾ ਹਾਂ।
ਮੈਂ ਤੁਹਾਡਾ ਕਹਿਣਾ ਨਹੀਂ ਮੋੜਦਾ, ਆਪਾਂ ਚੱਲ ਕੇ ਬੇਨਤੀ ਕਰ ਲੈਂਦੇ ਹਾਂ। ਇਹ ਸਾਰੇ ਬਖਸ਼ੀ ਸਿੰਘ ਨੂੰ ਨਾਲ ਲੈ ਕੇ ਬਾਬਾ ਜੀ ਕੋਲ ਪਹੁੰਚੇ ਅਤੇ ਬੇਨਤੀ ਕਰਨ ਲੱਗੇ। ਬਖਸ਼ੀ ਸਿੰਘ ਨੂੰ ਅੱਗੋਂ ਖੜ੍ਹਾ ਕਰ ਦਿੱਤਾ ਅਤੇ ਦੱਸਿਆ ਕਿ ਇਹ ਬਖਸ਼ੀ ਸਿੰਘ ਹੈ। ਬਾਬਾ ਜੀ ਨੇ ਬਚਨ ਕੀਤਾ, ਸਿੰਘ ਸੁੰਗ ਤਾਂ ਇਸ ਦੇ ਸਿਰ 'ਤੇ ਕੋਈ ਨਹੀਂ, ਸਿੰਘ ਸੁੰਗ ਤਾਂ ਇਸ ਦੇ ਸਿਰ 'ਤੇ ਕੋਈ ਨਹੀਂ, ਮੂੰਹ ਸਿਰ ਮੁਨਾਈ ਫਿਰਦਾ ਹੈ। ਚਲੋ ਦੱਸੋ ਕਿਵੇਂ ਆਏ ਹੋ? ਤਾਂ ਭਾਈ ਬਖਸ਼ੀ ਸਿੰਘ ਕਹਿੰਦਾ, ਜੀ ਅਸੀਂ ਤਾਂ ਆਪ ਜੀ ਅੱਗੇ ਬੇਨਤੀ ਕਰਨ ਆਏ ਹਾਂ ਕਿ ਆਪ ਕਿਰਪਾ ਕਰਕੇ ਕੁਝ ਟਾਈਮ ਹੋਰ ਦਿਓ। ਬਾਬਾ ਜੀ ਕਹਿੰਦੇ, ਭਾਈ ਜੇ ਟਾਈਮ ਲੈਣਾ ਹੈ ਤਾਂ ਸਾਡੇ ਨਾਲ ਇੱਕ ਬਚਨ ਕਰ ਕਿ ਮੈਂ ਮੰਨਾਂਗਾ। ਇਹ ਪ੍ਰਣ ਕਰਕੇ ਤਾਂ ਟਾਈਮ ਦੇ ਦਿੰਦੇ ਹਾਂ। ਭਾਈ ਬਖਸ਼ੀ ਸਿੰਘ ਸੋਚਣ ਲੱਗ ਪਿਆ, ਪਤਾ ਨਹੀਂ ਕੀ ਲਿਖਾ ਲੈਣਾ ਹੈ। ਇਹ ਸੋਚ ਕੇ ਕਹਿਣ ਲੱਗਾ, ਜੀ ਤੁਸੀਂ ਮੈਥੋਂ ਪ੍ਰਣ ਕੀ ਕਰਾਉਣਾ ਹੈ, ਦੱਸੋ, ਮੈਂ ਤੁਹਾਨੂੰ ਲੱਖ 2 ਲੱਖ ਦੀ ਸੇਵਾ ਕਰ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਨਹੀਂ, ਮਾਇਆ ਦੀ ਲੋੜ ਨਹੀਂ ਹੈ, ਫਿਰ ਨਵੀਂ ਗੱਡੀ ਲੈ ਦਿੰਦੇ ਹਾਂ। ਤਾਂ ਬਾਬਾ ਜੀ ਕਹਿਣ ਲੱਗੇ, ਨਹੀਂ, ਗੱਡੀ ਵੀ ਨਹੀਂ, ਅਸੀਂ ਨਹੀਂ ਲੈਣੀ। ਕਿੱਥੋਂ ਅਸੀਂ ਤੇਲ ਪਵਾਇਆ ਕਰਾਂਗੇ, ਕਿੱਥੋਂ ਅਸੀਂ ਡਰਾਈਵਰ ਦੇ ਪੈਸੇ ਦੇਵਾਂਗੇ? ਇਹ ਕਹਿਣ ਲੱਗਾ ਕਿ ਤੇਲ ਦੇ ਪੈਸੇ ਅਤੇ ਡਰਾਈਵਰ ਦੀ ਤਨਖਾਹ ਮੈਂ ਆਪ ਹੀ ਦਿਆ ਕਰਾਂਗਾ। ਫਿਰ ਬਖਸ਼ੀ ਸਿੰਘ ਕਹਿਣ ਲੱਗਾ, ਜੀ ਦੱਸੋ ਫਿਰ ਕਿੰਨੇ ਲੱਖ ਦੀ ਸੇਵਾ ਕਰਾਂ? ਜਿੰਨੀ ਕਹੋ ਮੈਂ ਉਨੀ ਹੀ ਮਾਇਆ ਦੇ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਜਦੋਂ ਅਸੀਂ ਮਾਇਆ ਲੈਣੀ ਹੀ ਨਹੀਂ ਹੈ। ਫਿਰ ਬਖਸ਼ੀ ਸਿੰਘ ਕਹਿੰਦਾ, ਜੀ ਗੁਰਦੁਆਰਾ ਬਣਾਉਣ ਵਾਸਤੇ ਕੋਈ ਵੱਡਾ ਪਲਾਟ ਖਰੀਦ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਇੱਥੇ ਸਤਿਗੁਰਾਂ ਦੇ ਬਥੇਰੇ ਸਥਾਨ ਬਣੇ ਹੋਏ ਹਨ, ਤੈਨੂੰ ਸਾਡਾ ਬਚਨ ਮੰਨਣਾ ਪਵੇਗਾ। ਬਖਸ਼ੀ ਸਿੰਘ ਸੋਚਣ ਲੱਗ ਪਿਆ, ਮਾਇਆ ਇਹ ਨਹੀਂ ਮੰਗਦੇ, ਕੋਈ ਪਲਾਟ ਜਾਂ ਕੋਠੀ ਇਹ ਨਹੀਂ ਮੰਗਦੇ, ਹੋਰ ਇਹ ਕਿਹੜੀ ਚੀਜ਼ ਮੰਗਣਗੇ? ਮਨ ਵਿੱਚ ਸੋਚਦਾ ਹੈ, ਇਹ ਬਹੁਤ ਹੀ ਕਰਨੀ ਵਾਲੇ ਹਨ, ਜੇ ਇਹਨਾਂ ਦਾ ਬਚਨ ਨਾ ਮੰਨਿਆ ਤਾਂ ਇੱਕ ਪਾਸੇ ਸੰਤ ਨਾਰਾਜ਼ ਹੋ ਜਾਣਗੇ, ਦੂਜੇ ਪਾਸੇ ਸਾਰੇ ਲੋਕ ਤਾਅਨੇ ਮਾਰਨਗੇ ਕਿ ਸੰਤਾਂ ਦਾ ਬਚਨ ਨਹੀਂ ਮੰਨਿਆ। ਇਹ ਸੋਚ ਕੇ ਕਹਿੰਦਾ, ਜੋ ਵੀ ਮੰਗੋਗੇ ਦੇ ਦੇਵਾਂਗਾ। ਇਸ ਤਰ੍ਹਾਂ ਸੋਚ ਕੇ ਕਹਿੰਦਾ, ਜੀ ਮੈਂ ਤੁਹਾਡਾ ਬਚਨ ਮੰਨਾਂਗਾ। ਪਿਆਰੇ ਬਾਬਾ ਜੀ ਕਹਿਣ ਲੱਗੇ, ਹੁਣ ਸੋਚ ਲੈ, ਸਾਡੇ ਨਾਲ ਬਚਨ ਕਰਕੇ ਮੁੱਕਰ ਨਾ ਜਾਵੀਂ। ਆਪਾਂ ਗੁਰੂ ਦੇ ਤਖਤ ਤੇ ਖੜ੍ਹੇ ਹਾਂ, ਬਚਨ ਮੰਨਣਾ ਪਵੇਗਾ। ਸਰਦਾਰ ਬਖਸ਼ੀ ਸਿੰਘ ਕਹਿੰਦਾ, ਮੈਂ ਬਚਨ ਮੰਨਾਂਗਾ। ਬਾਬਾ ਜੀ ਕਹਿਣ ਲੱਗੇ, ਵੇਖ, ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ। ਇੱਥੇ ਗੁਰੂ ਜੀ ਨੇ ਬਾਲ ਲੀਲਾ ਵਿੱਚ ਕਿੰਨੀ ਦੁਨੀਆ ਨੂੰ ਤਾਰਿਆ ਅਤੇ ਹੁਣ ਵੀ ਹਾਜ਼ਰ ਨਾਜ਼ਰ ਹਨ। ਤੂੰ ਗੁਰੂ ਨੂੰ ਕਿੰਨਾ ਦੂਰ ਦੂਰ ਹੈ, ਦਾੜ੍ਹੀ ਕੇਸ ਕਟਾਉਂਦਾ ਹੈ, ਮੀਟ ਸ਼ਰਾਬਾਂ ਨਾਲ ਆਪਣਾ ਜੀਵਨ ਬਰਬਾਦ ਕਰਦਾ ਹੈ। ਮਾਨਸ ਜਨਮ ਵਾਰ-ਵਾਰ ਨਹੀਂ ਮਿਲਦਾ, ਇਸ ਵੇਲੇ ਨੂੰ ਸੰਭਾਲ ਲੈ। ਸਾਡਾ ਬਚਨ ਇਹੀ ਹੈ ਕਿ ਤੂੰ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜ ਜਾ, ਗੁਰੂ ਵਾਲਾ ਬਣ ਕੇ ਤੇਰਾ ਜੀਵਨ ਸਫਲ ਹੋ ਜਾਵੇਗਾ, ਇਹੀ ਸਾਡੀ ਮੰਗ ਹੈ। ਬਖਸ਼ੀ ਸਿੰਘ ਤਾਂ ਬਾਬਾ ਜੀ ਦੇ ਬਚਨਾਂ ਸੁਣ ਕੇ ਹੈਰਾਨ ਹੋ ਗਿਆ। ਸੋਚਦਾ ਹੈ ਕਿ ਮੈਂ ਤਾਂ ਬਚਨ ਕਰ ਬੈਠਾ, ਤਾਂ ਹੁਣ ਕੀ ਕੀਤਾ ਜਾਵੇ। ਨਾਲ ਹੀ ਮਨ ਵਿੱਚ ਸੋਚ ਆਈ ਕਿ ਮਨਾ ਬਾਬਾ ਜੀ ਨੇ ਆਪਣੀ ਖਾਤਰ ਕੁਝ ਵੀ ਨਹੀਂ ਮੰਗਿਆ, ਇਹ ਤਾਂ ਸਭ ਮੇਰੇ ਵਾਸਤੇ ਮੇਰੇ ਫਾਇਦੇ ਦਾ ਹੀ ਬਚਨ ਕੀਤਾ ਹੈ। ਇਹ ਸੋਚ ਕੇ ਮਨ ਬਹੁਤ ਪਿਘਲ ਗਿਆ ਅਤੇ ਅੱਖਾਂ ਵਿੱਚ ਜਲ ਆ ਗਿਆ। ਬਾਬਾ ਜੀ ਕਹਿੰਦੇ ਕਿ ਹੁਣ ਰੋਂਦਾ ਕਿਉਂ ਆ? ਅੱਗਿਓਂ ਬਖਸ਼ੀ ਸਿੰਘ ਕਹਿੰਦਾ ਕਿ ਮੈਂ ਰੋਂਦਾ ਖੁਸ਼ੀ ਵਿੱਚ ਹਾਂ ਕਿ ਮੈਂ ਤਾਂ ਇੰਨੀ ਡੂੰਘੀ ਸੋਚ ਵਿੱਚ ਸੀ ਕਿ ਪਤਾ ਨਹੀਂ ਕੀ ਮੰਗਣਗੇ, ਇਹ ਤਾਂ ਮੇਰੇ ਫਾਇਦੇ ਦਾ ਹੀ ਬਚਨ ਹੈ। ਮੈਂ ਤੁਹਾਡਾ ਬਚਨ ਜ਼ਰੂਰ ਮੰਨਾਂਗਾ, ਅੰਮ੍ਰਿਤ ਛਕ ਕੇ ਸਿੰਘ ਸਜਾਂਗਾ। ਤਾਂ ਬਾਬਾ ਜੀ ਖੁਸ਼ ਹੋ ਕੇ ਕਹਿੰਦੇ, ਚੰਗਾ, ਤੈਨੂੰ 2 ਦਿਨ ਹੋਰ ਦਿੱਤੇ, ਤੇਰੇ ਨਾਲ ਹੋਰਾਂ ਦਾ ਵੀ ਭਲਾ ਹੋ ਜਾਵੇਗਾ। ਇਹਨਾਂ ਦੇ ਦਿਨਾਂ ਵਿੱਚ ਆਪਣੇ ਹੋਰਾਂ ਵੀ ਮਿੱਤਰਾਂ ਪਿਆਰਿਆਂ ਨੂੰ ਤਿਆਰ ਕਰ ਲਿਆ। ਇਹ ਸੱਤ ਬਚਨ ਕਹਿ ਕੇ ਆਪਣੀ ਕੋਠੀ ਪਹੁੰਚਿਆ। ਘਰਦਿਆਂ ਨੂੰ ਕਹਿ ਕੇ ਸ਼ਰਾਬ ਦੀਆਂ ਬੋਤਲਾਂ ਬਾਹਰ ਸੁੱਟਵਾ ਦਿੱਤੀਆਂ ਅਤੇ ਮੀਟ ਵੀ ਬਾਹਰ ਸਿੱਟ ਦਿੱਤਾ। ਘਰਦਿਆਂ ਨੂੰ ਕਹਿ ਕੇ ਸਭ ਕੁਝ ਸਫਾਈ ਕਰਵਾ ਦਿੱਤੀ ਅਤੇ ਹੁਕਮ ਕੀਤਾ ਕਿ ਅੱਜ ਤੋਂ ਮੀਟ ਸ਼ਰਾਬ ਘਰੇ ਨਹੀਂ ਵੜਨ ਦੇਣਾ। ਬਖਸ਼ੀ ਸਿੰਘ ਜੀ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ ਸ਼ਾਮ ਨੂੰ ਆਪਣੇ ਸੋਫੇ ਤੇ ਬੈਠੇ ਸਨ ਅਤੇ ਮਨ ਬਹੁਤ ਪਿਘਲਿਆ ਹੋਇਆ ਹੈ। ਮਨ ਵਿੱਚ ਬਾਬਾ ਜੀ ਦੇ ਬਚਨ ਘੁੰਮ ਰਹੇ ਹਨ। ਸ਼ਾਮਾਂ ਨੂੰ ਗੱਡੀਆਂ ਖੜ੍ਹੀਆਂ ਕਰਕੇ ਮਿੱਤਰ ਪਿਆਰੇ ਆ ਗਏ। ਜਦੋਂ ਸਰਦਾਰ ਬਖਸ਼ੀ ਸਿੰਘ ਵੱਲ ਵੇਖਿਆ ਤਾਂ ਹੈਰਾਨ ਹੋ ਕੇ ਕਹਿਣ ਲੱਗੇ, ਅੱਜ ਕੰਮ ਢਿੱਲਾ ਹੀ ਜਾਪਦਾ ਹੈ, ਅੱਜ ਮੇਜ਼ ਉੱਤੇ ਸ਼ਰਾਬ ਦੀ ਕੋਈ ਬੋਤਲ ਨਹੀਂ ਹੈ, ਆਪ ਵੀ ਢਿੱਲੇ ਜਿਹੇ ਹੀ ਬੈਠੇ ਹੋ। ਬਖਸ਼ੀ ਸਿੰਘ ਕਹਿੰਦਾ, ਬੈਠੋ ਮੈਂ ਦੱਸਦਾ ਹਾਂ, ਤੁਸੀਂ ਜੇ ਮੇਰੀ ਗੱਲ ਮੰਨੋਗੇ ਤਾਂ ਦੱਸਦਾ ਹਾਂ, ਮੇਰੇ ਮਿੱਤਰ ਪਿਆਰੇ ਵੀ ਤਾਂ ਹੀ ਹੋ ਜੇ ਮੇਰਾ ਬਚਨ ਮੰਨੋ। ਇਹ ਸਾਰੇ ਕਹਿੰਦੇ, ਅਸੀਂ ਤੇਰਾ ਬਚਨ ਹੀ ਨਾ ਮੰਨਿਆ ਤਾਂ ਅਸੀਂ ਤੇਰੇ ਮਿੱਤਰ ਪਿਆਰੇ ਕਾਹਦੇ ਹੋਏ? ਤੁਸੀਂ ਬਚਨ ਕਰੋ, ਜ਼ਰੂਰ ਮੰਨਾਂਗੇ। ਤਾਂ ਬਖਸ਼ੀ ਸਿੰਘ ਜੀ ਕਹਿਣ ਲੱਗੇ, ਬਚਨ ਇਹ ਹੈ ਕਿ ਮੈਨੂੰ ਅੱਜ ਕਲੇਰਾਂ ਵਾਲੇ ਸੰਤਾਂ ਨੇ ਬਚਨ ਨਾਲ ਬਚਨਾਂ ਨਾਲ ਬੰਨ੍ਹ ਲਿਆ ਹੈ, ਅੰਮ੍ਰਿਤ ਛਕਣ ਦਾ ਹੁਕਮ ਕੀਤਾ ਹੈ। ਮੈਂ ਇਹ ਬਚਨ ਮੰਨ ਕੇ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਹੈ। ਤੁਸੀਂ ਮੇਰੇ ਮਿੱਤਰ ਹੋ, ਮੇਰਾ ਬਚਨ ਮੰਨ ਕੇ ਅੰਮ੍ਰਿਤ ਛਕ ਲਵੋ, ਆਪਣਾ ਸਾਰਿਆਂ ਦਾ ਹੀ ਜਨਮ ਸਫਲਾ ਹੋ ਜਾਵੇਗਾ। ਤਾਂ ਇਹ ਕਹਿੰਦੇ, ਅਸੀਂ ਸਾਰੇ ਹੀ ਤੇਰੇ ਮਗਰ ਹਾਂ, ਇਹ ਤਾਂ ਬਹੁਤ ਹੀ ਚੰਗੀ ਗੱਲ ਹੈ। ਇਹਨਾਂ ਸਾਰਿਆਂ ਨੇ ਆਪਣੇ ਪਰਿਵਾਰ ਤਿਆਰ ਕਰ ਲਏ। ਇੱਧਰ ਦੀਵਾਨ ਵਿੱਚ ਅਨਾਉਂਸਮੈਂਟ ਹੁੰਦੀ ਰਹੀ ਸੀ ਕਿ ਸ੍ਰੀ ਤਖਤ ਸਾਹਿਬ 'ਤੇ ਭਾਰੀ ਗਿਣਤੀ ਵਿੱਚ ਅੰਮ੍ਰਿਤ ਸੰਚਾਰ ਹੋਵੇਗਾ, ਅੰਮ੍ਰਿਤ ਛਕਣ ਵਾਲੇ ਪ੍ਰੇਮੀ ਆਪਣਾ ਨਾਂ ਲਿਖਵਾ ਦੇਣ। ਕਲੇਰਾਂ ਵਾਲੇ ਬਾਬਾ ਜੀ ਸ੍ਰੀ ਤਖਤ ਸਾਹਿਬ 'ਤੇ ਦਿਨ ਦੇ 10 ਵਜੇ ਅੰਮ੍ਰਿਤ ਛਕਾਉਣਗੇ। ਬੇਅੰਤ ਸੰਗਤਾਂ ਨੇ ਆਪਣੇ ਨਾਂ ਲਿਖਵਾਏ। ਸੋ ਮਿੱਥੇ ਸਮੇਂ ਅਨੁਸਾਰ ਪੰਜ ਪਿਆਰਿਆਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਭਾਈ ਬਖਸ਼ੀ ਸਿੰਘ ਜੀ ਸਮੇਤ ਪਰਿਵਾਰ ਪੰਜੇ ਕਰਾਰ ਪਹਿਨ ਕੇ ਆ ਗਏ। ਉਸ ਦੇ ਮਿੱਤਰ ਪਿਆਰੇ ਵੀ ਆ ਗਏ। ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾ ਕੇ ਰਹਿਤ ਮਰਿਆਦਾ ਦੱਸੀ। ਇਸ ਸਮੇਂ ਸੰਗਤਾਂ ਨੇ ਭਾਰੀ ਗਿਣਤੀ ਵਿੱਚ ਅੰਮ੍ਰਿਤ ਛਕਿਆ। ਬਾਬਾ ਜੀ ਬਹੁਤ ਖੁਸ਼ ਹੋਏ। ਭਾਈ ਬਖਸ਼ੀ ਸਿੰਘ ਨੂੰ ਬਚਨ ਕੀਤੇ, ਹੁਣ ਤੂੰ ਆਪਣਾ ਜਨਮ ਸੁਧਾਰ ਲਿਆ ਹੈ। ਜੋ ਇਹਨਾਂ ਨੂੰ ਬਾਬਾ ਜੀ ਨੇ ਦੀਵਾਨ ਵਿੱਚ ਬਚਨ ਕੀਤੇ ਸਨ। ਕੁਝ ਦਿਨ ਇੱਥੇ ਦੀਵਾਨ ਲਾ ਕੇ ਵਾਪਸੀ ਕਰਨ ਲੱਗੇ ਤਾਂ ਸ੍ਰੀ ਤਖਤ ਸਾਹਿਬ ਵੱਲੋਂ ਅਤੇ ਸੰਗਤ ਵੱਲੋਂ ਬਾਬਾ ਜੀ ਨੂੰ ਸਨਮਾਨਿਤ ਕੀਤਾ ਗਿਆ। ਨਾਨਕ ਨਦਰੀ ਨਦਰ ਨਿਹਾਲ। ਸਾਖੀ ਮਲਕੀਤ ਸਿੰਘ ਦੀ। ਜਦੋਂ ਬਾਬਾ ਜੀ ਗਿਆ ਦੀ ਰਾਂਚੀ ਨੂੰ ਆ ਰਹੇ ਸਨ ਤਾਂ ਰਸਤੇ ਵਿੱਚ ਪੁਰੀਆਂ ਰੋਡ 'ਤੇ ਇੱਕ ਬਹੁਤ ਵੱਡਾ ਹੋਟਲ ਹੈ। ਬਾਬਾ ਜੀ ਨੇ ਇੱਥੇ ਆ ਕੇ ਗੱਡੀ ਰੋਕੀ ਅਤੇ ਗੱਡੀ ਵਿੱਚ ਬਾਹਰ ਨਿਕਲ ਕੇ ਟਹਿਲਣ ਲੱਗ ਪਏ। ਪਿਛਲੀਆਂ ਗੱਡੀਆਂ ਖੜ੍ਹੀਆਂ ਕਰਕੇ ਸਾਰੇ ਸੰਗੀ ਬਾਬਾ ਜੀ ਕੋਲ ਆ ਗਏ। ਇਸ ਹੋਟਲ ਵਾਲਾ ਸਰਦਾਰ ਵੀ ਵੇਖ ਕੇ ਬਾਬਾ ਜੀ ਕੋਲ ਆ ਗਿਆ। ਬਾਬਾ ਜੀ ਨੂੰ ਮੱਥਾ ਟੇਕਿਆ ਤੇ ਆਪਣੇ ਨੌਕਰ ਤੋਂ ਕੁਰਸੀ ਮੰਗਵਾ ਕੇ ਬਾਬਾ ਜੀ ਨੂੰ ਬੈਠਣ ਲਈ ਬੇਨਤੀ ਕੀਤੀ। ਬਾਬਾ ਜੀ ਕੁਰਸੀ ਤੇ ਸਜ ਗਏ। ਸਾਰੀ ਸੰਗਤ ਵੀ ਕੋਲ ਆ ਬੈਠੀ। ਬਚਨ ਚੱਲ ਪਏ। ਪਾਸਿਆਂ ਤੋਂ ਆਉਣ ਜਾਣ ਵਾਲੀ ਸੰਗਤ ਇਕੱਠ ਨੂੰ ਵੇਖ ਕੇ ਕੋਲ ਆ ਬੈਠੀ, ਜਿਨ੍ਹਾਂ ਵਿੱਚੋਂ ਇੱਕ ਪਿੰਡ ਮਹਿਲਾ ਤੋਂ ਮਲਕੀਤ ਸਿੰਘ ਟਰੱਕ ਡਰਾਈਵਰ ਆਪਣਾ ਟਰੱਕ ਖੜ੍ਹਾ ਕਰਕੇ ਬਾਬਾ ਜੀ ਨੂੰ ਮੱਥਾ ਟੇਕਣ ਆਇਆ। ਇਸ ਨੂੰ ਬਾਬਾ ਜੀ ਨੇ ਪੁੱਛਿਆ, ਭਾਈ ਤੇਰਾ ਨਾਂ ਕੀ ਹੈ? ਇਹ ਕਹਿੰਦਾ, ਜੀ ਮਲਕੀਤ ਸਿੰਘ ਹੈ, ਮੇਰਾ ਪਿੰਡ ਮਹਿਲ ਕਲਾਂ ਹੈ ਤੇ ਮੈਂ ਕਿਸੇ ਦੀ ਗੁਲਾਮੀ ਤੋਂ ਬਚ ਜਾਵਾਂ। ਬਾਬਾ ਜੀ ਕਹਿੰਦੇ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ।
ਗੁਰੂ ਵਾਲਾ ਬਣ ਜਾ ਅਤੇ ਨਿਤਨੇਮ ਕਰਿਆ ਕਰ। ਕਿਹੜੀ ਵੱਡੀ ਗੱਲ ਹੈ? ਜਿਸ ਨੇ ਉਸ ਸਰਦਾਰ ਨੂੰ ਗੱਡੀਆਂ ਦਿੱਤੀਆਂ ਸਨ, ਉਹ ਤੈਨੂੰ ਵੀ ਦੇ ਸਕਦਾ ਹੈ। ਇਸ ਨੇ ਸੱਤ ਬਚਨ ਕਿਹਾ, ਜੀ ਮੈਨੂੰ ਜਦੋਂ ਵੀ ਸਮਾਂ ਲੱਗੇਗਾ, ਮੈਂ ਅੰਮ੍ਰਿਤ ਛਕਾਂਗਾ। ਇਤਨੇ ਨੂੰ ਹੋਟਲ ਵਾਲੇ ਨੇ ਬੇਨਤੀ ਕਰ ਦਿੱਤੀ, ਮਹਾਰਾਜ ਜੀ, ਕਿਰਪਾ ਕਰਕੇ ਦਾਸ ਦੇ ਹੋਟਲ ਵਿੱਚ ਚਰਨ ਪਾਓ ਤੇ ਜਲ ਪਾਣੀ ਛਕੋ, ਨਾਲੇ ਸੰਗਤ। ਬਾਬਾ ਜੀ ਕਹਿੰਦੇ, ਭਾਈ, ਹੋਟਲਾਂ ਵਿੱਚ ਤਾਂ ਜੂਠ ਬਹੁਤ ਹੁੰਦੀ ਹੈ, ਕਮਰੇ ਵੀ ਸਾਫ਼ ਨਹੀਂ ਹੁੰਦੇ। ਹੋਟਲ ਵਾਲੇ ਨੇ ਬੇਨਤੀ ਕੀਤੀ, ਜੀ ਇੱਕ ਪਾਸੇ ਦੇ ਕਮਰੇ ਮੈਂ ਹੁਣੇ ਹੀ ਬਣਾਏ ਹਨ, ਅਜੇ ਵਰਤੋਂ ਵਿੱਚ ਨਹੀਂ ਲਿਆਂਦੇ। ਕਿਰਪਾ ਕਰਕੇ ਉਹਨਾਂ ਵਿੱਚ ਚਰਨ ਪਾਓ। ਉਂਝ ਤਾਂ ਮੈਂ ਪਹਿਲਾਂ ਵੀ ਸਫਾਈ ਰੱਖਦਾ ਹਾਂ, ਪਰ ਹੁਣ ਮੈਂ ਸੇਵਾਦਾਰਾਂ ਤੋਂ ਸਾਰੇ ਭਾਂਡੇ ਸਾਫ਼ ਕਰਵਾ ਦਿੰਦਾ ਹਾਂ ਅਤੇ ਸਾਰੀ ਸਫਾਈ ਕਰਵਾ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਇੰਨੀ ਖੇਚਲ ਕਰਨ ਦੀ ਲੋੜ ਨਹੀਂ ਹੈ। ਪਰ ਹੋਟਲ ਵਾਲੇ ਨੇ ਬੇਨਤੀ ਕੀਤੀ, ਜੀ ਕੋਈ ਖੇਚਲ ਨਹੀਂ, ਦਾਸ ਨੂੰ ਇਹ ਸਮਾਂ ਮੌਕਾ ਮਿਲਿਆ ਹੈ। ਬਾਬਾ ਜੀ ਕਹਿੰਦੇ, ਇਹ ਬਚਨ ਮੰਨ ਕੇ ਚੱਲਦੇ ਹਾਂ। ਇਹ ਕਹਿੰਦਾ, ਜੀ ਹੁਕਮ ਕਰੋ। ਬਾਬਾ ਜੀ ਕਹਿੰਦੇ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ ਅਤੇ ਨਿਤਨੇਮ ਕਰਿਆ ਕਰ। ਇਹ ਕੁਝ ਰੁਕ ਕੇ ਕਹਿੰਦਾ, ਜੀ ਸੱਤ ਬਚਨ, ਇਹ ਤਾਂ ਮੇਰੇ ਭਲੇ ਲਈ ਹੈ, ਮੈਂ ਜ਼ਰੂਰ ਅੰਮ੍ਰਿਤ ਛਕਾਂਗਾ। ਚਲੋ ਕਿਰਪਾ ਕਰੋ, ਕਮਰਿਆਂ ਵਿੱਚ ਚਰਨ ਪਾਓ। ਬਾਬਾ ਜੀ ਨੇ ਇਸ ਦੀ ਬੇਨਤੀ ਮਨਜ਼ੂਰ ਕਰ ਲਈ ਤਾਂ ਹੋਟਲ ਵਾਲੇ ਨੇ ਆਪਣੇ ਬੰਦੇ ਭੇਜ ਕੇ ਕਮਰੇ ਖੁਲਵਾ ਕੇ ਬਾਬਾ ਜੀ ਦਾ ਆਸਣ ਲਗਵਾ ਦਿੱਤਾ ਅਤੇ ਆਪਣੇ ਸੇਵਾਦਾਰਾਂ ਨੂੰ ਹੁਕਮ ਕੀਤਾ ਕਿ ਸਾਰੇ ਬਰਤਨ ਮਾਂਜ ਕੇ ਸਾਰੇ ਹੋਟਲ ਦੀ ਸਫਾਈ ਕਰੋ। ਇਸੇ ਤਰ੍ਹਾਂ ਸਾਰਾ ਕੰਮ ਹੋਣ ਲੱਗਾ। ਬਾਬਾ ਜੀ ਨੂੰ ਬੇਨਤੀ ਕਰਕੇ ਹੋਟਲ ਵਾਲਾ ਕਮਰਿਆਂ ਵਿੱਚ ਲੈ ਗਿਆ। ਬਾਬਾ ਜੀ ਆਸਣ ਤੇ ਜਾ ਬਿਰਾਜੇ। ਸਾਰੀ ਸੰਗਤ ਦੇਖ ਕੇ ਹੈਰਾਨ ਰਹਿ ਗਈ। ਹੋਟਲ ਵਾਲੇ ਨੇ ਜਲਦੀ ਜਲਦੀ ਦੁੱਧ ਦੀ ਕੜਾਹੀ ਗਰਮ ਕਰਵਾਈ। ਇਸ ਨੇ ਘਰੇ ਖੋਏ ਦੀਆਂ ਪਿੰਨੀਆਂ ਦਾ ਪੀਪਾ ਮੰਗਵਾਇਆ ਅਤੇ ਬਾਬਾ ਜੀ ਨੂੰ ਸ਼ਰਧਾ ਨਾਲ ਖੋਆ ਅਤੇ ਦੁੱਧ ਛਕਾਇਆ। ਸਾਰੀ ਸੰਗਤ ਨੇ ਖੋਇਆ ਅਤੇ ਦੁੱਧ ਛਕਿਆ। ਬਾਬਾ ਜੀ ਬੜੇ ਖੁਸ਼ ਹੋਏ। ਗੱਡੀ ਵਿੱਚ ਪ੍ਰਸ਼ਾਦ ਮੰਗਾ ਕੇ ਹੋਟਲ ਵਾਲੇ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।